ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਦੁਨੀਆ ਦੇ ਅੰਦਰ ਤਮਾਮ ਗ੍ਰੰਥ ਨੇ, ਟੋਟਲ 108 ਗ੍ਰੰਥ ਜਿਹੜੇ ਨੇ ਮੰਨੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਕੀਮਤੀ ਗ੍ਰੰਥ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਮੈਂ ਹੈਰਾਨ ਹੋਇਆ, ਪ੍ਰਿੰਸੀਪਲ ਹਰਭਜਨ ਸਿੰਘ ਹੋਰਾਂ ਦੀ ਕਿਤਾਬ ਹੈ ਗੁਰੂ ਗ੍ਰੰਥ ਸਾਹਿਬ ਸੰਪਾਦਨ ਤੇ ਨਿਰਣੇ, ਸੰਪਾਦਨ ਕਲਾ ਦੀ ਗੱਲ ਕੀਤੀ। ਉਸ ਕਿਤਾਬ ਦੇ ਵਿੱਚ ਬੜਾ ਕੁਝ ਪ੍ਰਿੰਸੀਪਲ ਹਰਭਜਨ ਸਿੰਘ ਹੋਰਾਂ ਨੇ ਦਿੱਤਾ ਹੈ। ਜਿਹੜੀਆਂ ਪੁਰਾਣਕ ਬੀੜਾਂ ਸਨ, ਭਾਈ ਬੰਨੂ ਵਾਲੀ ਬੀੜ, ਹੋਰ ਬੀੜਾਂ ਜਿਹੜੀ, ਉਹਦੇ ਚ ਮੈਂ ਪੜ੍ਹ ਰਿਹਾ ਸੀ ਕਿ ਉਹਨਾਂ ਨੇ ਬੜੇ ਕਮਾਲ ਦੀ ਗੱਲ ਕੀਤੀ ਪ੍ਰਿੰਸੀਪਲ ਹਰਭਜਨ ਸਿੰਘ ਹੋਰਾਂ ਨੇ। ਸਿੱਖ ਸ਼ਹੀਦ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਰਹਿ ਚੁੱਕੇ ਪਹਿਲਾਂ। ਉਹਨਾਂ ਦਾ ਬੇਟਾ ਮੇਰਾ ਮਿੱਤਰ ਹੈ ਤੇ ਉਹਨੇ ਪ੍ਰੇਮ ਭੇਟਾ 'ਚ ਮੈਨੂੰ ਉਹ ਕਿਤਾਬਾਂ ਦਿੱਤੀਆਂ ਸੀ, ਕੁਝ ਕੁ ਉਹਨਾਂ ਦੇ ਪਿਤਾ ਜੀ ਦੀਆਂ ਤੇ ਕੁਝ ਕੁ ਸਤਨਾਮ ਸਿੰਘ ਵੱਲੋਂ ਲਿਖੀਆਂ ਗਈਆਂ ਜਿਹੜੀਆਂ ਕਿਤਾਬਾਂ ਸਨ। ਇਹ ਕਿਤਾਬ ਬੜੀ ਕੀਮਤੀ ਕਿਤਾਬ ਹੈ ਤੇ ਬਹੁਤ ਕੁਝ ਇਹਦੇ ਤੋਂ ਸਿੱਖਣ ਨੂੰ ਮਿਲਦਾ ਹੈ, ਬੜੀਆਂ ਬੀੜਾਂ ਬਾਰੇ ਪਤਾ ਲੱਗਦਾ ਹੈ, ਹੋਰ ਐਸੇ ਭੁਲੇਖੇ ਜਿਹੜੇ ਆ ਉਹਨਾਂ ਬਾਰੇ। ਸੋ ਉਹਨਾਂ ਜ਼ਿਕਰ ਕੀਤਾ ਕਿ ਕਹਿੰਦੇ ਸਾਡੀ ਕੌਮ ਜਿਹੜੀ ਹੈ ਨਾ, ਇਹ ਵੰਡੀਆਂ ਚ ਪੈਣ ਹੋਣ ਕਰਕੇ ਸਿਰਫ ਇੱਥੋਂ ਤੱਕ ਸੀਮਤ ਰਹਿ ਗਈ ਕਿ ਪਦ ਛੇਦ ਗ੍ਰੰਥ ਪੜ੍ਹਨਾ ਚਾਹੀਦਾ ਕਿ ਲੜੀਵਾਰ, ਕਿਉਂਕਿ ਬੜੇ ਐਸੇ ਆ ਜਿਹੜੇ ਕਹਿੰਦੇ ਲੜੀਵਾਰ ਹੀ ਗ੍ਰੰਥ ਪੜ੍ਹਿਆ ਜਾਵੇ, ਦੂਸਰੇ ਕਹਿੰਦੇ ਪਦ ਛੇਦ ਪੜ੍ਹਿਆ ਜਾਵੇ। ਇਹਦੇ ਪਿੱਛੇ ਵੀ ਬੜੀ ਵੱਡੀ ਗੱਲ ਹੈ, ਮੈਂ ਅੱਗੇ ਸਾਂਝ ਕਰਾਂਗਾ। ਬੜੇ ਭੁਲੇਖੇ ਇਤਿਹਾਸ ਵਿੱਚ ਪਾਏ ਗਏ, ਪਰ ਕਹਿੰਦੇ ਸਾਡੀ ਕੌਮ ਇੱਥੇ ਹੀ ਉਲਝ ਕੇ ਰਹਿ ਗਈ ਵੀ ਪਦ ਛੇਦ ਪੜ੍ਹਨਾ ਕਿ ਲੜੀਵਾਰ ਪੜ੍ਹਨਾ। ਇਹਨਾਂ ਦੇ ਵਿੱਚ ਕੀ ਫਸ ਕੇ ਅਸੀਂ ਰਹਿ ਗਏ। ਜਿਹੜਾ ਕੰਮ ਕਰਨਾ ਸੀ ਉਹ ਦੂਜੇ ਲੋਕ ਕਰ ਗਏ।
ਅਗਲਿਆਂ ਦੇ ਗ੍ਰੰਥ ਉਹਨਾਂ ਦੇ ਆਪਣੇ ਰਹਿਬਰਾਂ ਨੇ ਨਹੀਂ ਲਿਖੇ, ਯਾਦ ਰੱਖਿਓ। ਉਹਨਾਂ ਤੋਂ 300 ਸਾਲ ਬਾਅਦ ਦੇ ਵਿੱਚ ਕਿਤੇ ਉਹ ਗ੍ਰੰਥਾਂ ਨੂੰ ਲਿਖਿਆ ਗਿਆ, ਕਿਸੇ ਗ੍ਰੰਥ ਨੂੰ 1000 ਸਾਲ ਬਾਅਦ ਲਿਖਿਆ ਗਿਆ ਉਹਨਾਂ ਦੇ ਅਨੁਯਾਈਆਂ ਵੱਲੋਂ। ਪਰ ਕਿੱਡਾ ਵੱਡਾ ਉਹਨਾਂ ਕੰਮ ਕੀਤਾ ਜੀ, ਕਿੱਡਾ ਵੱਡਾ ਸੰਘਰਸ਼ ਕੀਤਾ ਉਹਨਾਂ ਨੇ ਇਸ ਕੰਮ ਵਿੱਚ, ਇਸ ਫੀਲਡ 'ਚ। ਈਸਾਈ ਮਤ ਵਾਲਿਆਂ ਨੇ ਕੰਮ ਕੀਤਾ। ਮੁਕੱਦਸ ਅੰਜੀਲ ਜਿਹੜੀ ਹੈ, ਮੁਕੱਦਸ ਅੰਜੀਲ ਨੂੰ 1473 ਭਾਸ਼ਾ ਦੇ ਵਿੱਚ ਲਿਖ ਕੇ ਲੋਕਾਂ ਵਿੱਚ ਵੰਡਿਆ ਗਿਆ। 1473 ਭਾਸ਼ਾਵਾਂ ਦੇ ਵਿੱਚ ਅੰਜੀਲ ਜਿਹੜੀ ਹੈ, ਉਹਦੇ ਤਰਜਮੇ ਕਰਾਏ ਗਏ, ਉਹਨੂੰ ਲਿਖਾਇਆ ਗਿਆ, ਅਲੱਗ-ਅਲੱਗ ਬੋਲੀਆਂ ਵਿੱਚ ਲਿਖਾਇਆ ਗਿਆ ਕਿ ਕਿਸੇ ਵੀ ਬੋਲੀ ਦਾ ਬੰਦਾ ਸਾਡੇ ਇਸ ਗ੍ਰੰਥ ਨੂੰ ਪੜ੍ਹ ਸਕੇ। 1473 ਬੋਲੀਆਂ ਦੇ ਵਿੱਚ ਬੜਾ ਵੱਡਾ ਕੰਮ ਕੀਤਾ। ਫਿਰ ਇੱਥੋਂ ਤੱਕ ਕਿ ਉਹਨਾਂ ਕੰਮ ਕੀਤਾ ਕਿ ਇਹ ਜਿਹੜੀ ਸਾਡੇ ਵੱਲੋਂ ਛਪਾਈ ਗਏ ਜਿਹੜੇ ਟਰੈਕ ਨੇ ਬਾਈਬਲ ਦੇ, ਉਹਨਾਂ ਨੂੰ ਜੰਗਲਾਂ ਦੇ ਵਿੱਚ ਵੀ ਉਹਨਾਂ ਸੁੱਟਿਆ, ਖਾਲੀ ਘਰਾਂ ਦੇ ਵਿੱਚ ਵੀ ਸੁੱਟਿਆ। ਹਰੇਕ ਜਗ੍ਹਾ ਦੇ ਉੱਪਰ ਸਾਡੀ ਉਹ ਪੱਤਰਕਾ, ਸਾਡੇ ਉਹ ਗ੍ਰੰਥ ਦੀਆਂ ਲਿਖੀਆਂ ਹੋਈਆਂ ਗੱਲਾਂ ਲੋਕਾਂ ਤੱਕ ਪਹੁੰਚ ਜਾਣ, ਉਹਨਾਂ ਨੇ ਘਰ ਘਰ ਜਾ ਕੇ ਉਹਨਾਂ ਨੂੰ ਵੰਡਿਆ। ਜੰਗਲਾਂ ਤੇ ਬੇਲਿਆਂ ਦੇ ਵਿੱਚ ਵੀ ਉਹ ਸੱਟ ਆਏ। ਮਨਸ਼ਾ ਕੀ ਸੀ? ਮੈਂ ਨਹੀਂ ਕਹਿ ਰਿਹਾ ਕਿ ਅਸੀਂ ਆਪਣੇ ਗੁਰੂ ਦੀ ਬਾਣੀ ਦਾ ਨਿਰਾਦਰ ਕਰੀਏ, ਪਰ ਉਹਨਾਂ ਦੀ ਮਨਸ਼ਾ ਹੈ ਸਾਡਾ ਗ੍ਰੰਥ ਕੋਈ ਜੰਗਲ ਦੇ ਵਿੱਚੋਂ ਦੀ ਲੰਘਦੇ ਕਿਸੇ ਦੇ ਹੱਥ ਚੜ੍ਹ ਗਿਆ, ਕਿਉਂਕਿ ਆਪਣੇ ਜਿਹੜੇ ਵਧੀਆ ਬੰਦੇ ਹੁੰਦੇ ਉਹਨਾਂ ਦੀ ਆਦਤ ਹੁੰਦੀ ਹੈ, ਕੋਈ ਅਖਬਾਰ ਦਾ ਟੁਕੜਾ ਲੱਭ ਗਿਆ, ਉਹਨੂੰ ਵੀ ਪੜ੍ਹ ਕੇ ਸੁੱਟਣਾ ਹੈ। ਤੇ ਜੇ ਕੋਈ ਲੰਘਦੇ ਵੜਦੇ ਕਿਸੇ ਜੰਗਲ ਵਿੱਚ ਵੀ ਕਿਸੇ ਬੰਦੇ ਦੇ ਹੱਥ ਸਾਡਾ ਛਪਿਆ ਹੋਇਆ ਇੱਕ ਕਿਤਾਬਚਾ ਲੱਗ ਗਿਆ, ਉਹ ਸਾਡੇ ਗ੍ਰੰਥ ਨੂੰ ਪੜ੍ਹੇਗਾ। ਜੇ ਉਹ ਸਾਡੇ ਗ੍ਰੰਥ ਨੂੰ ਪੜ੍ਹੇਗਾ ਤੇ ਫਿਰ ਸਾਡੀ ਵਿਚਾਰਧਾਰਾ ਨਾਲ ਜੁੜੇਗਾ, ਸਾਡੀ ਵਿਚਾਰਧਾਰਾ ਨਾਲ। ਇਸ ਲਈ ਉਹਨਾਂ ਨੇ ਜਗ੍ਹਾ ਜਗ੍ਹਾ ਦੇ ਉੱਪਰ ਆਪਣੇ ਵੱਲੋਂ ਬਾਈਬਲ, ਅੰਜੀਲ, ਇਹਨਾਂ ਗ੍ਰੰਥਾਂ ਨੂੰ ਲਿਖ ਕੇ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਵੰਡਿਆ।
ਅਸੀਂ ਕੀ ਕੀਤਾ? ਅਸੀਂ ਵਾਦਾਂ ਤੇ ਵਿਵਾਦਾਂ ਵਿੱਚ ਹੀ ਫਸ ਕੇ ਰਹਿ ਗਏ। ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਕਦੀ ਉਸ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਬਾਰੇ ਸੋਚੋ ਵੀ ਤੇ ਸਹੀ ਨਾ, ਅਸੀਂ ਉਹਦੇ ਲਈ ਕਰ ਕੀ ਰਹੇ? ਮੈਂ ਧਰਮ ਦੇ ਖਵੱਈਆਂ ਨੂੰ, ਕਿਉਂਕਿ ਉਹਨਾਂ ਲਿਖਿਆ, ਪ੍ਰਿੰਸੀਪਲ ਹਰਭਜਨ ਸਿੰਘ ਹੋਰਾਂ ਕਹਿੰਦੇ, ਮੈਂ ਧਰਮ ਦੇ ਖਵੱਈਆਂ ਨੂੰ ਇਹ ਬਾਤ ਕਹਿਣੀ ਚਾਹੁੰਦਾ ਕਿ ਇਸ ਬਾਪੂ ਵੱਲ ਵੀ ਧਿਆਨ ਥੋੜ੍ਹਾ ਜਿਹਾ ਦਿਓ। ਅਸੀਂ ਤੇ ਹਿੰਦੀ, ਫਾਰਸੀ, ਉਰਦੂ, ਸੰਸਕ੍ਰਿਤ, ਗੁਜਰਾਤੀ, ਮਰਾਠੀ, ਇਹਨਾਂ ਭਾਸ਼ਾਵਾਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਲਿਖ ਸਕੇ, ਕਿਉਂਕਿ ਔਖਾ ਇਹ ਕੰਮ। ਅਗਲਿਆਂ 1473 ਬੋਲੀਆਂ 'ਚ ਆਪਣੀ ਅੰਜੀਲ, ਮੁਕੱਦਸ ਅੰਜੀਲ ਨੂੰ ਲਿਖਿਆ ਤੇ ਅਸੀਂ 14 ਬੋਲੀਆਂ 'ਚ ਵੀ ਨਹੀਂ ਲਿਖ ਸਕੇ, ਮਾਫ ਕਰਨਾ। ਗੁਰੂ ਗ੍ਰੰਥ ਸਾਹਿਬ ਨੂੰ 14 ਬੋਲੀਆਂ 'ਚ ਵੀ ਨਹੀਂ ਲਿਖ ਸਕੇ। 1473 ਕਿੱਥੇ ਤੇ 14 ਬੋਲੀਆਂ ਕਿੱਥੇ? ਸੋਚੋ ਜਰਾ, ਜੇ ਆਹ ਗੁਰੂ ਗ੍ਰੰਥ ਸਾਹਿਬ, ਜਿਹਨੂੰ ਸਭ ਤੋਂ ਉੱਤਮ ਤੇ ਸ੍ਰੇਸ਼ਟ ਗ੍ਰੰਥ ਕਿਹਾ ਜਾਂਦਾ ਹੈ, ਇਸ ਗ੍ਰੰਥ ਨੂੰ ਅਲੱਗ-ਅਲੱਗ ਬੋਲੀਆਂ ਭਾਸ਼ਾਵਾਂ 'ਚ ਲਿਖਿਆ ਜਾਂਦਾ, ਲੋਕਾਂ ਤੱਕ ਸਾਡੇ ਇਸ ਪਾਵਨ ਗ੍ਰੰਥ ਦੀ ਵਿਚਾਰਧਾਰਾ ਜਾਂਦੀ। ਸੱਚ ਹੈ ਕਿ ਬਾਹਰਲੇ ਦੇਸ਼ਾਂ ਵਾਲੇ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਭ ਤੋਂ ਉੱਤਮ ਤੇ ਸ੍ਰੇਸ਼ਟ ਗ੍ਰੰਥ ਗਿਣਦੇ ਆ, ਪਰ ਜਿਹੜੇ ਅੰਗਰੇਜ਼ ਨੇ ਉਹ ਆਪਣੇ ਇੰਗਲਿਸ਼ 'ਚ ਪੜ੍ਹ ਸਕਣ, ਇਹਦੇ ਲਈ ਅਸੀਂ ਕੀ ਕੀਤਾ ਹੈ? ਅਲੱਗ-ਅਲੱਗ ਭਾਸ਼ਾਵਾਂ ਨੇ, ਕਿਉਂਕਿ ਮੈਂ ਪਹਿਲਾਂ ਕਿਹਾ 12 ਕੁ ਬੋਲੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅਲੱਗ-ਅਲੱਗ ਭਾਸ਼ਾਵਾਂ, ਅਲੱਗ-ਅਲੱਗ ਬੋਲੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬੋਲੀਆਂ ਗਈਆਂ। ਅਗਲਿਆਂ ਨੇ ਅਫਰੀਕਾ ਦੀ ਜਿਹੜੀ ਬੋਲੀ ਹੈ, ਨਾਮਾ ਬੋਲੀ, ਨੰਨੇ ਨੂੰ ਕੰਨਾ, ਮੰਮੇ ਨੂੰ ਨਾਮਾ ਬੋਲੀ, ਉਹਨਾਂ ਦੀ ਜ਼ੁਬਾਨ ਹੈ। ਨਾਮਾ ਬੋਲੀ ਦੇ ਵਿੱਚ ਉਹਦਾ ਤਰਜਮਾ ਕਰਨ ਲਈ, ਲਿਖਣ ਦੇ ਲਈ ਅੰਜੀਲ ਨੂੰ 1825 ਵਿੱਚ ਸ਼ੁਰੂ ਕੀਤਾ। 1825 ਵਿੱਚ। 1967 ਈਸਵੀ ਵਿੱਚ ਨਾਮਾ ਬੋਲੀ ਦੇ ਵਿੱਚ ਉਹਨਾਂ ਨੇ ਅੰਜੀਲ ਦੇ ਉਸ ਗ੍ਰੰਥ ਨੂੰ ਲਿਖ ਦਿੱਤਾ। ਕਿੰਨੇ ਸਾਲ ਹੋ ਗਏ ਜੀ? 142 ਸਾਲ ਲੱਗੇ ਉਹਨਾਂ ਨੂੰ। ਨਾਮਾ ਭਾਸ਼ਾ ਚ, ਨਾਮਾ ਜ਼ਬਾਨ ਚ, ਅਫਰੀਕਾ ਦੀ ਇਹ ਜ਼ਬਾਨ ਹੈ ਜੀ ਨਾਮਾ।
ਅਫਰੀਕਾ ਦੀ ਜ਼ਬਾਨ 'ਚ ਇਸ ਗ੍ਰੰਥ ਨੂੰ ਲਿਖਣ ਲਈ 142 ਸਾਲ ਲੱਗੇ, 1825 ਤੋਂ ਲੈ ਕੇ 1967 ਈਸਵੀ ਤੱਕ। ਅਗਲਿਆਂ ਨੇ ਲਿਖ ਦਿੱਤਾ ਕਿ ਜੇ ਅਫਰੀਕਨ ਲੋਕਾਂ ਦੀ ਡਿਮਾਂਡ ਹੈ ਕਿ ਅਸੀਂ ਤੁਹਾਡਾ ਗ੍ਰੰਥ ਪੜ੍ਹਨਾ ਚਾਹੁੰਦੇ ਹਾਂ ਆਪਣੀ ਭਾਸ਼ਾ 'ਚ, ਅਗਲਿਆਂ ਮਿਹਨਤ ਕੀਤੀ, ਸਾਡੇ ਤਰ੍ਹਾਂ ਗਾਫਲ ਹੋ ਕੇ ਸੁੱਤੇ ਥੋੜ੍ਹਾ ਰਹੇ, ਸਾਡੇ ਤਰ੍ਹਾਂ ਵਾਦਾਂ ਤੇ ਵਿਵਾਦਾਂ 'ਚ ਥੋੜ੍ਹਾ ਫਸੇ ਰਹੇ। ਸਾਡੀ ਕੌਮ ਨੂੰ ਮਾਫ ਕਰਨਾ, ਕੰਮ ਨਹੀਂ ਹੈ ਵਾਦ ਤੇ ਵਿਵਾਦ ਤੋਂ ਬਿਨਾਂ। ਅਸੀਂ ਸੰਪਰਦਾਵਾਂ ਦੇ ਨਾਲ, ਸੰਸਥਾਵਾਂ ਦੇ ਨਾਲ ਜੁੜੇ ਹੋਏ ਹਾਂ ਔਰ ਸੱਚਾਈ ਹੈ, ਇੱਕ ਸੰਸਥਾ ਤੋਂ ਪੜ੍ਹਿਆ ਹੋਇਆ ਬੰਦਾ ਦੂਸਰੀ ਸੰਸਥਾ ਤੋਂ ਪੜ੍ਹੇ ਹੋਏ ਬੰਦੇ ਨੂੰ ਵੇਖ ਨਹੀਂ ਸਕਾਉਂਦਾ ਕਿ ਇਹ ਗੁਰੂ ਨਾਨਕ ਦੀ ਫੁਲਵਾੜੀ ਹੈ। ਮੈਂ ਤੇ ਕਮਾਲ ਮੰਨਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ, ਜਿਨ੍ਹਾਂ ਨੇ ਅਲੱਗ-ਅਲੱਗ ਭਗਤਾਂ ਦੀ ਬਾਣੀ ਨੂੰ ਲੈ ਕੇ ਆਉਂਦਾ, ਸਤਿਗੁਰੂ ਲੈ ਕੇ ਆਏ।